ਲਈ ਆ। ਨੀ ਜਿਹੜੇ ਚਾਰ ਪੈਸੇ ਸੀ ਉਹਦੀ ਫਿਲਮ ਬਣਾ ਲਈ ਆ। ਯਾਰਾਂ ਦੇ ਘਰ ਆਪਣੇ ਹੱਥੀਂ ਪੱਕੇ ਕਰ ਦਿੱਤੇ, ਨੀ ਯਾਰਾਂ ਦੇ ਘਰ ਆਪਣੇ ਹੱਥੀਂ ਪੱਕੇ ਕਰ ਦਿੱਤੇ। ਯਾਰ ਬਣਾ ਲਏ ਗਹਿਣੇ, ਕਿੱਲੇ ਗਹਿਣੇ ਧਰ ਦਿੱਤੇ। ਟਿਕਟਾਂ ਜੋਗੇ ਪੈਸੇ ਆਪਾਂ ਮੰਗ ਕੇ ਲਿਆਏ ਹਾਂ, ਨੀ ਟਿਕਟਾਂ ਜੋਗੇ ਪੈਸੇ ਆਪਾਂ ਮੰਗ ਕੇ ਲਿਆਏ ਹਾਂ। ਧੱਕੇ ਧੌੜੇ ਖਾ ਕੇ ਸੋਹਣੀਏ Singapore ਵਿੱਚ ਆਏ ਹਾਂ। ਰੱਬ ਕਰੇ ਤੁਸੀਂ ਛੇਤੀ ਛੇਤੀ ਪੱਕੇ ਹੋ ਜਾਵੋ, ਰੱਬ ਕਰੇ ਤੁਸੀਂ ਸਾਰੇ ਛੇਤੀ ਪੱਕੇ ਹੋ ਜਾਵੋ। ਇੱਕ ਇੱਕ ਫਰਾਰੀ ਲੈ ਕੇ ਸਿੱਧਾ ਪਿੰਡ ਨੂੰ ਤੁਰ ਆਵੋ। ਸੜਕਾਂ ਹੋ ਗਈਆਂ ਵਧੀਆ, ਆਪਾਂ ਰੇਸਾਂ ਲਾਵਾਂਗੇ। ਮੁਰਗਾ ਹੋ ਗਿਆ ਸਸਤਾ ਸੋਹਣੀਏ, ਪੁੰਨ ਪੁੰਨ ਖਾਵਾਂਗੇ। ਤੁਹਾਡੇ ਵਿਆਹ ਤੇ ਆ ਸਾਜੀਆਂ ਨਾਲ ਖਾੜਾ ਲਾਵਾਂਗੇ। ਬਈ ਮੌਜਾਂ ਅੰਗਰੇਜ਼ ਦੀਆਂ, ਜੱਟ ਧੰਦ ਪਿੱਟਦੇ ਮਰ ਗਏ। ਮੁਲਕ ਏ ਸਾਡਾ ਲੁੱਟ ਕੇ ਪਾਉਂਡ ਪੂਰੇ 80 ਦਾ ਕਰ ਗਏ। ਨੀ ਮੁਲਕ ਏ ਸਾਡਾ ਲੁੱਟ ਕੇ ਪਾਉਂਡ ਪੂਰੇ 80 ਦਾ ਕਰ ਗਏ। ਸਾਡੀਆਂ ਸਰਕਾਰਾਂ ਕੱਚ ਨੇ, ਮੁਲਕ ਨੂੰ ਗਿਰਵੀ ਧਰ ਗਏ। ਮਾਰਿਆ ਡਕਾਰ ਵੀ ਨਹੀਂ, ਕੋਹਿਨੂਰ ਵੀ ਹਜ਼ਮ ਕਰ ਗਏ। ਓ ਮਾਨਾ ਕਮਲਿਆ।